ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਉਹ ਸੀਵਰੇਜ ਦੀ ਸਮੱਸਿਆ ਸਭ ਤੋਂ ਵੱਡੀ ਆ। ਕਿ ਆਪਣਾ ਸੀਵਰੇਜ ਸਿਸਟਮ ਆ, ਉਹ ਬਹੁਤ ਪੁਰਾਣਾ ਸ਼ਹਿਰ ਦੇ ਵਿੱਚ ਪਿਆ ਹੋਇਆ ਹੈਗਾ। ਕਰੀਬ ਇਹ 50 ਸਾਲ ਤੋਂ ਵੀ ਪੁਰਾਣਾ ਜਿਹੜਾ ਸੀਵਰੇਜ ਸਿਸਟਮ, ਟੈਂਡਰ ਪਾਇਆ ਹੋਇਆ ਮੋਹਾਲੀ ਦੇ ਵਿੱਚ, ਉਹ ਟੈਂਡਰ ਤੇ ਕਿਸੇ ਕਾਰਨ ਕਰਕੇ ਵੀ ਖੁੱਲ੍ਹ ਨਹੀਂ ਰਿਹਾ। ਤੇ ਈਵਨ ਉੱਥੇ ਮੈਂ ਅਫਸਰਾਂ ਨੂੰ ਕਿਹਾ ਵੀ ਕੀ ਕਾਰਨ ਆ, ਖੁੱਲ੍ਹਿਆ ਕਿਉਂ ਨਹੀਂ ਹੈਗਾ ਟੈਂਡਰ ਇਹ? ਉਹ ਕਹਿੰਦੇ ਜੀ ਵੀ ਮਤਲਬ ਕੋਈ ਨਾ ਹੈੱਡ ਆਫਿਸ ਤੋਂ ਕੋਈ ਡਾਇਰੈਕਸ਼ਨ ਆਈ ਆ।
ਜਿਹੜਾ ਸਾਡਾ ਮੋਹਾਲੀ ਬੱਸ ਨੂੰ ਰਾਊਂਡ ਅਬਾਊਟ 60 ਸਾਲ ਦੇ ਜਾਂ 60 ਸਾਲ ਤੋਂ ਉੱਪਰ ਦਾ ਟੈਨਿਓਰ ਹੋ ਚੁੱਕਾ ਹੈ। ਜਿਹੜੀ ਸਾਡੀ ਪਾਈਪਲਾਈਨਾਂ ਹੈਗੀਆਂ ਇੱਧਰ ਦੀਆਂ, ਸ਼ਹਿਰ ਦੇ ਜਿਹੜੇ ਸੀਵਰੇਜ ਦੀ ਪਾਈਪਲਾਈਨ ਹੈਗੀਆਂ, ਉਹ ਕਾਫੀ ਪੁਰਾਣੀਆਂ ਹੋ ਚੁੱਕੀਆਂ। ਵੈਸੇ ਤਾਂ ਸਾਡੇ ਟੈਂਡਰ ਲੱਗੇ ਹੋਏ ਨੇ, ਬਹੁਤ ਜਲਦ ਆਉਣ ਵਾਲੇ 15-20 ਮਹੀਨਿਆਂ 'ਚ ਇਹ ਪਾਈਪ ਜਿਹੜਾ ਹੈਗਾ ਵਰਕ ਆਰਡਰ ਹੋ ਕੇ ਇਹ ਪਾਈਪ ਨਵੀਆਂ ਪੈਣ ਲੱਗੀਆਂ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ, ਜਿਹੜੀ ਅੱਜ ਸਭ ਤੋਂ ਵੱਡੀ ਸਮੱਸਿਆ ਹੈਗੀ ਆ, ਉਹ ਸੀਵਰੇਜ ਦੀ ਸਮੱਸਿਆ ਸਭ ਤੋਂ ਵੱਡੀ ਆ। ਕਿ ਆਪਣਾ ਸੀਵਰੇਜ ਸਿਸਟਮ ਆ, ਉਹ ਬਹੁਤ ਪੁਰਾਣਾ ਸ਼ਹਿਰ ਦੇ ਵਿੱਚ ਪਿਆ ਹੋਇਆ ਹੈਗਾ। ਕਰੀਬ ਇਹ 50 ਸਾਲ ਤੋਂ ਵੀ ਪੁਰਾਣਾ ਜਿਹੜਾ ਸੀਵਰੇਜ ਸਿਸਟਮ ਹੈਗਾ। ਉਹ ਜਿੱਥੇ ਵੀ ਜੀ ਅਸੀਂ ਉਹ ਦੇਸੀ ਜੁਗਾੜਾਂ ਨਾਲ ਅਸੀਂ ਕੰਮ ਕਰਦੇ ਹਾਂ ਤੇ ਉਹ ਸਾਨੂੰ ਉੱਥੇ ਮੁਸ਼ਕਲ ਆਉਂਦੀ ਆ। ਇਹ ਮੇਰੇ ਕੋਲ ਆਏ ਸੀਗੇ ਜੀ ਚੱਲ ਕੇ, ਇਹ ਕਹਿੰਦੇ ਵੀ ਅਸੀਂ ਟੈਂਡਰ ਪਾਇਆ ਹੋਇਆ ਮੋਹਾਲੀ ਦੇ ਵਿੱਚ, ਉਹ ਟੈਂਡਰ ਤੇ ਕਿਸੇ ਕਾਰਨ ਕਰਕੇ ਵੀ ਖੁੱਲ੍ਹ ਨਹੀਂ ਰਿਹਾ। ਤੇ ਈਵਨ ਉੱਥੇ ਮੈਂ ਅਫਸਰਾਂ ਨੂੰ ਕਿਹਾ ਵੀ ਕੀ ਕਾਰਨ ਆ, ਖੁੱਲ੍ਹਿਆ ਕਿਉਂ ਨਹੀਂ ਹੈਗਾ ਟੈਂਡਰ ਇਹ? ਉਹ ਕਹਿੰਦੇ ਜੀ ਵੀ ਮਤਲਬ ਕੋਈ ਨਾ ਹੈੱਡ ਆਫਿਸ ਤੋਂ ਕੋਈ ਡਾਇਰੈਕਸ਼ਨ ਆਈ ਆ ਕਿ ਅਸੀਂ ਕੋਈ ਸਟੇਟ ਲੈਵਲ ਤੇ ਕੋਈ ਜਿਹੜਾ ਹੈਗਾ ਪ੍ਰੋਗਰਾਮ ਕਰ ਰਹੇ ਆ ਕਿ ਮਤਲਬ ਉਸ ਚੀਜ਼ ਨਾਲ ਫਿਰ ਅਸੀਂ ਉਹਦਾ ਫੈਸਲਾ ਦੇਵਾਂਗੇ। ਪਰ ਮੈਂ ਹੈੱਡ ਆਫਿਸ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਜੀ ਮਤਲਬ ਉਹ ਜਦੋਂ ਤੱਕ ਅਸੀਂ ਤਿਆਰੀ ਕਰ ਰਹੇ ਹਾਂ, 6 ਮਹੀਨੇ, 8 ਮਹੀਨੇ, ਸਾਲ ਵੀ ਲੱਗ ਸਕਦਾ ਉਸ ਚੀਜ਼ ਨੂੰ, ਪਰ ਉਦੋਂ ਤੱਕ ਤੁਸੀਂ ਕੰਡੀਸ਼ਨਲ ਟੈਂਡਰ ਜਿਹੜਾ ਹੈ ਖੋਲ੍ਹ ਦਿੱਤਾ ਜਾਵੇ। ਫਿਰ ਮੈਂ ਜੋ ਦੁਬਾਰਾ ਫਿਰ ਮੈਂ ਇੱਕ ਵਾਰੀ, ਇੱਕ ਦੋ ਵਾਰੀ ਅਫਸਰਾਂ ਨੂੰ ਕਿਹਾ ਤੇ ਉਹ ਨਹੀਂ ਖੁੱਲ੍ਹਿਆ। ਤੇ ਫਿਰ ਮੈਂ ਕੱਲ੍ਹ ਮਤਲਬ ਚਿੱਠੀ ਕੱਢਤੀ ਆਪਣੇ ਵੱਲੋਂ ਇੱਕ ਕਿ ਤੁਸੀਂ ਕਾਰਨ ਦੱਸੋ ਕਿ ਜਿਹੜਾ ਤੁਸੀਂ ਟੈਂਡਰ ਦਾ ਟਾਈਮ ਪੂਰਾ ਹੋ ਗਿਆ, ਕਿਉਂ ਨਹੀਂ ਖੋਲ੍ਹ ਰਹੇ ਟੈਂਡਰ ਤੁਸੀਂ? ਸੋ ਮਤਲਬ ਗੱਲ ਇਹ ਹੈ ਕਿ ਮਤਲਬ ਕਈ ਜਗ੍ਹਾ ਤੇ ਮਤਲਬ ਸਰਕਾਰ ਦੇ ਬੰਦਿਆਂ ਦੇ ਕਹਿਣ ਤੇ ਸਰਕਾਰੀ ਜਿਹੜੇ ਅਫਸਰ ਹੈਗੇ ਆ, ਉਹ ਇਹੋ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਸ਼ਹਿਰ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਹਰ ਰੋਜ਼ ਸਮੱਸਿਆ ਆਉਂਦੀ ਆ, ਜਿਹਨੂੰ ਅਸੀਂ ਬਰਦਾਸ਼ਤ ਵੀ ਨਹੀਂ ਕਰ ਸਕਦੇ। ਜਿਹੜਾ ਮਤਲਬ ਕੋਈ ਸੀਵਰੇਜ ਬਲੌਕ ਹੋ ਗਿਆ, ਉੱਥੇ ਮਤਲਬ ਸਮੈਲ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ, ਹੈ ਨਾ? ਤੇ ਮਤਲਬ ਸਭ ਤੋਂ ਵੱਡੀ ਗੰਦਗੀ ਫੈਲਦੀ ਆ, ਉਹ ਜਦੋਂ ਸੀਵਰੇਜ ਬਲੌਕ ਹੁੰਦਾ ਉਦੋਂ ਫੈਲਦੀ ਆ। ਸੋ ਮਤਲਬ ਸਰਕਾਰ ਇਹੋ ਜਿਹੇ ਕੰਮਾਂ ਦੇ ਵਿੱਚ ਵੀ ਇੰਟਰਫੇਰੈਂਸ ਕਰਦੀ ਆ ਕਿ ਮਤਲਬ ਇਹੋ ਜਿਹੇ ਟੈਂਡਰਾਂ ਤੇ ਰੋਕ ਲਾ ਕੇ ਰੱਖਦੇ ਕਿ ਟੈਂਡਰ ਖੋਲ੍ਹੋ ਨਾ। ਮੈਂ ਅੱਜ ਇੱਥੇ ਜਿੱਥੇ ਮਤਲਬ ਇਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਆਪਣਾ ਜਲਵਾ ਤਾਂ ਦਿਖਾਓ। ਇਹ ਕਹਿੰਦੇ ਭਾਈ ਸਾਨੂੰ ਇੱਕ ਮੌਕਾ ਦਿਓ, ਠੀਕ ਆ ਨਾ? ਤੇ ਅੱਜ ਮੈਂ ਇੱਥੇ ਆ ਕੇ ਮਤਲਬ ਜਿਹੜਾ ਹੁਣ ਦੇਖਿਆ, ਤੁਸੀਂ ਸਾਰੇ ਸਾਹਮਣੇ ਖੜ੍ਹੇ ਹੋ, ਕਿੱਡੀਆਂ ਕਿੱਡੀਆਂ ਮਸ਼ੀਨਾਂ ਨੇ, ਆਹ ਦੇਖੋ ਇੱਧਰ।
ਨਹੀਂ, ਮੇਅਰ ਸਾਹਿਬ, ਜਿਹੜਾ ਤੁਸੀਂ ਨੇ ਡੈਮੋ ਦੇਣ ਦਾ ਜਿਹੜਾ ਇਹਨਾਂ ਨੂੰ ਦਿੱਤਾ ਸੀ, ਇਹ ਬਹੁਤ ਵਧੀਆ ਕੰਮ ਕੀਤਾ ਸੀ ਇਹਨਾਂ।
ਨਹੀਂ, ਨਹੀਂ, ਮੈਂ ਦੇਖਿਆ ਵੀ ਕਮ ਸੇ ਕਮ ਇਹਦੀ ਪ੍ਰੋਬਲਮ ਤਾਂ ਸੁਣੋ।
ਹਾਂਜੀ, ਹਾਂਜੀ।
ਪਰੇਸ਼ਾਨੀ ਹੋ ਰਹੀ ਹੈ ਪਬਲਿਕ ਨੂੰ ਤੇ ਮੌਜੂਦਾ ਕੌਂਸਲਰਾਂ ਨੂੰ ਤੇ ਜਿਹੜੇ ਹੈਗੇ ਤੇ।
ਗੱਲ ਸੁਣੋ, ਗੱਲ ਇਹ ਆ, ਸਾਰੇ ਆਪਾਂ ਆਪਾਂ ਸਾਰੇ ਸ਼ਹਿਰ ਦੀ ਗੱਲ ਕਰਦੇ ਹਾਂ। ਮਤਲਬ ਮੈਂ ਸਰਕਾਰ ਦੀ ਘਟੀਆ ਰਾਜਨੀਤੀ ਦੀ ਗੱਲ ਕਰਦਾ ਕਿ ਮਤਲਬ ਉਹੋ ਜਿਹੇ ਬੰਦੇ ਇਹੋ ਜਿਹੇ ਕੰਮਾਂ ਤੇ ਵੀ ਰੋਕ ਲਾ ਰਹੇ ਨੇ ਜਿਹੜੇ ਕੰਮ ਮਤਲਬ ਸ਼ਹਿਰ ਦੇ ਹਰ ਵੇਲੇ ਲੋੜ ਹੈ। ਕਦੇ ਸਫਾਈ ਦੀਆਂ ਗੱਲਾਂ ਕਰਦੇ ਕਿ ਸਫਾਈ ਮਾੜੀ ਆ, ਮਾੜੀ ਆ। ਤੁਸੀਂ ਆਹ ਹੁਣ ਸਾਹਮਣੇ ਤੁਹਾਡੇ ਸਾਹਮਣੇ ਖੜਾ ਹੈ ਔਰ ਇਹਦਾ ਟੈਂਡਰ ਪਤਾ ਕਰ ਲਓ ਵੀ ਇਹ ਟੈਂਡਰ ਦੀ ਡੇਟ ਕਦੋਂ ਦੀ ਡਿਊ ਹੋਈ ਹੋਈ ਆ। ਅੱਜ ਤੱਕ ਟੈਂਡਰ ਨਹੀਂ ਖੁੱਲਿਆ। ਉਹ ਸਿੰਪਲ ਕਿ ਉੱਥੋਂ ਉੱਪਰੋਂ ਡਾਇਰੈਕਸ਼ਨ ਹੈ ਕਿ ਤੁਸੀਂ ਖੋਲ੍ਹਣਾ ਨਹੀਂ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੁਲਾਇਆ ਕਿ ਮਤਲਬ ਜਿਹੜਾ ਕਿ ਚੁਣਿਆ ਹੋਇਆ ਨੁਮਾਇੰਦਾ, ਸਰਕਾਰ ਦੇ ਜਿਹੜੇ ਮੌਜੂਦਾ ਅੱਜ ਹਿੱਸੇਦਾਰ ਨੇ, ਉਹਨਾਂ ਬੰਦਿਆਂ ਦੀ ਇਹ ਸੋਚ ਹੈ ਕਿ ਸ਼ਹਿਰ ਦੇ ਵਿੱਚ ਗੰਦ ਪਵੇ, ਠੀਕ ਹੈ ਨਾ?
ਗੰਦ ਪਵੇ ਤੇ ਬਦਨਾਮੀ ਹੋਵੇ।
ਮੈਂ ਉਹ ਅੱਜ ਉਹ ਚੀਜ਼ ਨੂੰ ਸਾਹਮਣੇ ਲੈ ਕੇ ਆਇਆ ਕਿ ਯਾਰ ਕਮ ਸੇ ਕਮ ਦਿਖਾਵਾਂ ਸੀ ਤੁਹਾਨੂੰ ਕਿ ਮਤਲਬ ਅਸਲੀਅਤ ਹੈ ਕੀ ਆ। ਤਾਂ ਇਹ ਜਿਹੜਾ ਆਪਾਂ ਹੈਗਾ ਅੱਜ ਤਾਮਝਾਮ ਲਾਇਆ, ਹੁਣ ਇਹ ਕੰਮ ਕਰਕੇ ਦਿੰਦੇ ਨੇ ਆਪਾਂ ਨੂੰ ਤੇ ਫਿਰ ਆਪਾਂ ਅੜ ਕੇ ਭਾਵੇਂ ਕੁਛ ਮਰਜ਼ੀ ਕਰਨਾ ਪਵੇ ਤੇ ਅਸੀਂ ਇਹਨਾਂ ਦਾ ਟੈਂਡਰ ਖੁਲਵਾ ਕੇ, ਸਾਰੇ ਸ਼ਹਿਰ ਦੀ ਸਮੱਸਿਆ ਹੈਗੀ ਆ, ਮੇਰੇ ਘਰ ਦੀ ਤਾਂ ਕੋਈ ਹੈ ਨਹੀਂ। ਹਰ ਇੱਕ ਬੰਦੇ ਨੂੰ ਲੋੜ ਹੈ ਕਿ ਯਾਰ ਸੀਵਰੇਜ ਸਾਫ਼ ਹੋਵੇ, ਸੜਕਾਂ ਸਾਫ਼ ਹੋਣ, ਠੀਕ ਆ, ਪਾਰਕਿੰਗਾਂ ਸਾਫ਼ ਹੋਣ ਤੇ ਮਤਲਬ ਜਿੱਥੇ ਕੋਈ ਸੜਕ ਬਣਨ ਵਾਲੀ ਆ ਬਣੇ। ਤੇ ਪਰ ਇਹਨਾਂ ਲੋਕਾਂ ਦੀ ਸੋਚ ਇਹ ਆ ਕਿ ਯਾਰ ਵੀ ਸ਼ਾਇਦ ਗੰਦ ਪਾ ਕੇ ਮੇਰਾ ਇਕੱਲੇ ਦਾ ਨੁਕਸਾਨ ਹੁੰਦਾ। ਮੇਰਾ ਇਕੱਲੇ ਦਾ ਨਹੀਂ, ਜਿਹੜੇ ਨੇ ਉਹਨਾਂ ਨੂੰ ਲੋਕਾਂ ਨੂੰ ਵੋਟਾਂ ਪਾਈਆਂ ਹੈਗੀਆਂ ਨੇ, ਉਹ ਲੋਕਾਂ ਦਾ ਵੀ ਨੁਕਸਾਨ ਹੁੰਦਾ ਨਾਲ, ਠੀਕ ਹੈ ਨਾ?
ਅਸੀਂ ਤੇ ਸਾਰੇ,
ਉਹਦੇ ਪਰੇਸ਼ਾਨ ਇਕੱਲੇ ਮਤਲਬ ਕਾਂਗਰਸ ਵਾਲੇ ਨਹੀਂ ਹੁੰਦੇ, ਇਕੱਲੇ ਅਕਾਲੀ ਨਹੀਂ ਹੁੰਦੇ, ਇਕੱਲੇ ਬੀਜੇਪੀ ਵਾਲੇ ਨਹੀਂ ਹੁੰਦੇ, ਉਹਦੇ ਸਾਰੇ ਝਾੜੂ ਵਾਲੇ ਵੀ ਨਾਲ ਪਰੇਸ਼ਾਨ ਹੁੰਦੇ ਆ।
ਇਹ ਸਾਰੇ ਹੀ ਰਹਿੰਦੇ ਆ ਇੱਥੇ, ਇੱਥੇ ਤੇ ਕੋਈ।
ਐਕਚੁਅਲੀ ਜਿਹੜਾ ਸਾਡਾ ਮੋਹਾਲੀ ਵਸਿਆ ਨੂੰ ਰਾਉਂਡ ਅਬਾਊਟ 60 ਸਾਲ ਦੇ ਜਾਂ 60 ਸਾਲ ਤੋਂ ਉੱਪਰ ਦਾ ਟੈਨਿਓਰ ਹੋ ਚੁੱਕਾ ਹੈ। ਜਿਹੜੀ ਸਾਡੀ ਪਾਈਪਲਾਈਨਾਂ ਹੈਗੀਆਂ ਇੱਧਰ ਦੀਆਂ, ਸ਼ਹਿਰ ਦੇ ਜਿਹੜੇ ਸੀਵਰੇਜ ਦੀ ਪਾਈਪਲਾਈਨ ਹੈਗੀਆਂ, ਉਹ ਕਾਫੀ ਪੁਰਾਣੀਆਂ ਹੋ ਚੁੱਕੀਆਂ ਨੇ। ਵੈਸੇ ਤਾਂ ਸਾਡੇ ਟੈਂਡਰ ਲੱਗੇ ਹੋਏ ਨੇ, ਬਹੁਤ ਜਲਦ ਆਉਣ ਵਾਲੇ 15-20 ਮਹੀਨਿਆਂ 'ਚ ਇਹ ਪਾਈਪ ਜਿਹੜਾ ਹੈਗਾ ਵਰਕ ਆਰਡਰ ਹੋ ਕੇ ਇਹ ਪਾਈਪ ਨਵੇਂ ਪੈਣ ਲੱਗੀਆਂ।
ਵਰਕ ਆਰਡਰ
ਫੋਰ ਦੀ ਟਾਈਮਿੰਗ ਅਸੀਂ ਮੇਅਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਇੱਕ ਸਾਨੂੰ ਪਤਾ ਲੱਗਿਆ ਕਿ ਆਹ ਕੰਪਨੀ ਹੈਗੀ ਬ੍ਰਾਈਟ ਵੇ ਇੰਜੀਨੀਅਰਿੰਗ ਕੰਪਨੀ ਹੈਗੀ ਆ, ਇਹਦਾ ਕੋਈ ਟੈਂਡਰ ਲੱਗੇ ਹੋਏ ਆ, ਟੈਂਡਰ ਖੁੱਲੇ ਨਹੀਂ ਗਏ ਤੱਕ ਕਾਰਪੋਰੇਸ਼ਨ ਤੋਂ, ਹੈੱਡ ਆਫਿਸ ਤੋਂ ਜਾਂ ਕਾਰਪੋਰੇਸ਼ਨ ਤੋਂ ਖੋਲੇ ਨਹੀਂ ਗਏ ਇਸ ਗੱਲ ਦੇ। ਇਹ ਮਸ਼ੀਨਾਂ ਹਾਈਟੈਕ ਮਸ਼ੀਨਾਂ ਨੇ ਔਰ ਅਸੀਂ ਅੱਜ ਇੱਕ ਜੈਸੇ ਟ੍ਰਾਇਲ ਬੇਸ ਤੇ ਕਰਕੇ ਦੇਖ ਰਹੇ ਹਾਂ ਕਿ ਕਿਵੇਂ ਦਾ ਇਹਦਾ ਡੈਮੋ ਲੈ ਰਹੇ ਹਾਂ ਇਸ ਚੀਜ਼ ਦਾ ਤੇ ਉਹ ਦੇਖ ਰਹੇ ਹਾਂ ਕਿਵੇਂ ਦਾ ਇਹਦਾ ਪ੍ਰਭਾਵ ਪੈਂਦਾ ਹੈ।
ਡੈਮੋ
ਮੇਰੇ ਖਿਆਲ ਨਾਲ ਸਾਡੀ ਨਗਰ ਨਿਗਮ ਨੂੰ ਬੇਨਤੀ ਹੈ ਕਿ ਐਵੇਂ ਦੀ ਮਸ਼ੀਨਾਂ ਸਾਡੇ ਮੋਹਾਲੀ ਸ਼ਹਿਰ 'ਚ ਹੋਣੀ ਚਾਹੀਦੀਆਂ ਨੇ। ਬੀਇੰਗ ਏ ਕੌਂਸਲਰ ਹੋਣ ਕਰਕੇ ਸਾਨੂੰ, ਵਾਈਫ ਕੌਂਸਲਰ ਇੱਥੋਂ ਦੀ, ਸਾਨੂੰ ਸੁਣਨੀ ਪੈਂਦੀ ਹੈ ਹਰੇਕ ਵਾਰ ਲੋਕਾਂ ਦੀ ਜਿਹੜੀਆਂ ਕੰਪਲੇਂਟਸ ਸਾਨੂੰ ਸੁਣਨੀ ਪੈ ਰਹੀਆਂ। ਔਰ ਇਹ ਹਾਈ ਟੈਕਨੋਲੋਜੀ ਹੋਣ ਦੇ ਨਾਲ ਨਾਲ ਇਹਦੇ 'ਚ ਸਾਨੂੰ ਇਹ ਫਾਇਦਾ ਹੋਏਗਾ ਕਿ ਜੋ ਅਸੀਂ ਜਿੰਨੀ ਵਾਰੀ ਕੰਪਲੇਂਟ ਕਰਦੇ, ਸਾਡੀ ਗੱਡੀਆਂ ਰੋਜ਼ ਆਉਂਦੀਆਂ ਉੱਥੋਂ ਦੀ ਕਾਰਪੋਰੇਸ਼ਨ, ਇਹ ਨਹੀਂ ਕਹਿੰਦੇ ਨਹੀਂ ਆਉਂਦੀ, ਗੱਡੀਆਂ ਕਾਰਪੋਰੇਸ਼ਨ ਤੋਂ ਵੀ ਆ ਰਹੀਆਂ, ਹੈਲਥ ਡਿਪਾਰਟਮੈਂਟ ਤੋਂ ਵੀ ਆ ਰਹੀਆਂ, ਪਬਲਿਕ ਹੈਲਥ ਤੋਂ ਵੀ, ਪਰ ਉਹਦਾ ਖਰਚਾ ਤਾਂ ਰੋਜ਼ ਸਾਨੂੰ ਪੈ ਹੀ ਰਿਹਾ ਐਂਡ ਆਫ ਦਾ ਡੇ। ਜੇ ਇਹ ਚੀਜ਼ਾਂ ਆਪਣੇ ਕੋਲ ਹੋਣਗੀਆਂ, ਇਹਦੇ ਨਾਲ ਰੋਜ਼-ਰੋਜ਼ ਗੱਡੀ ਮੰਗਵਾਉਣ ਦੀ ਜ਼ਰੂਰਤ ਨਹੀਂ ਪਏਗੀ, ਸਾਡੇ ਖਰਚੇ ਘਟਣਗੇ, ਕਾਰਪੋਰੇਸ਼ਨ ਦੇ ਖਰਚੇ ਘਟਣਗੇ ਜਿਹੜੇ ਅਨਨੈਸੈਸਰੀ ਅਸੀਂ ਇਸ ਚੀਜ਼ਾਂ ਤੇ ਲਾ ਰਹੇ ਹਾਂ। ਸਮਾਂ ਕਿ ਵਧੀਆ ਮਸ਼ੀਨਾਂ ਲੈ ਕੇ ਆਣੇ ਦੇ ਨਾਲ ਦੀਆਂ। ਔਰ ਐਵੇਂ ਦੇ ਟੈਂਡਰ ਜਿਹੜੇ ਆ ਗੱਡੀ ਹੈਗੇ, ਇਹਦੇ ਟੈਂਡਰ ਪਾਸ ਹੋਣੇ ਚਾਹੀਦੇ ਨੇ ਜਿਹੜੇ ਰੁਕੇ ਹੋਏ ਨੇ। ਇਹੀ ਹੈ ਤੁਹਾਡੇ।
ਸਰ, ਇਹ ਗੱਡੀਆਂ ਜਿਹੜੀਆਂ ਨਵੀਆਂ ਆਈਆਂ, ਇਹ ਕੀ ਕੀ ਕੰਮ ਕਰਦੇ?
ਸਰ, ਇਹ ਦੋ ਤਿੰਨ ਗੱਡੀਆਂ ਦਾ ਇੱਕ ਸੈੱਟ ਹੈਗਾ ਇਹਨਾਂ ਦਾ, ਜੋ ਉਹਨੂੰ ਦੱਸਿਆ ਠੇਕੇਦਾਰ ਸਾਹਿਬ ਨੇ। ਜਿਵੇਂ ਆਹ ਹੈਗੀ ਹੈ ਵੈਕੂਮ ਬਣਾਉਂਦੀ ਹੈ, ਇਹ ਸੈਕਸ਼ਨ ਕਰਦੀ ਹੈ ਸਾਰਾ, ਤੇ ਇੱਕ ਗੱਡੀ ਹੋਰ ਹੈਗੀ ਹੈ। ਇਹ ਤੁਹਾਨੂੰ ਜ਼ਿਆਦਾ ਭਾਜੀ ਜ਼ਿਆਦਾ ਤੁਹਾਨੂੰ ਇਹ ਦੱਸਣਗੇ ਜੀ।
ਗਾਰਬੇਜ ਪਾਏਗੀ, ਗਾਰਬੇਜ ਇਕੱਠਾ ਕਰੇਗੀ।
ਇਹ ਭਾਜੀ ਥੋੜਾ ਜਿਹਾ ਗੱਡੀਆਂ ਬਾਰੇ ਦੱਸੋ, ਕੀ ਹੈ ਗੱਡੀਆਂ ਦਾ ਸੀਨ, ਕੀ ਜਿਹੜੇ ਕਿਸ ਕਿਸ ਪਰ ਮਕਸਦ ਲਈ ਬਣੀ ਹੈ?
ਗੱਡੀਆਂ ਜੀ, ਇਹਦੇ ਅੰਦਰ ਹੈਗਾ ਸੱਕ ਮਸ਼ੀਨ ਹੈਗੀ ਹੈ, ਸੁਪਰ ਸੱਕ।
ਇੱਧਰ ਮੂੰਹ ਕਰਕੇ, ਇੱਧਰ ਮੂੰਹ ਕਰਕੇ।
ਵਾਈਕੂਮ ਮਸ਼ੀਨ ਲੱਗੀ ਹੈ ਜੀ। ਵਾਈਕੂਮ ਹਵਾ ਬਣਾਉਂਦੀ ਹੈ ਇੱਥੇ ਡੰਪ ਲੋਡਰ ਜੀ। ਜਿੰਨਾ ਆਪਣਾ ਕੂੜਾ ਕਰਕਟ ਹੁੰਦਾ, ਗੰਦਾ ਥੱਲੇ ਮਟੀਰੀਅਲ ਹੁੰਦਾ, ਜੋ ਵੀ ਇੱਟਾਂ ਉੱਟਾਂ ਸਾਰੇ ਡੰਪ ਕਰਕੇ ਸੱਕ ਵਾਲੀ ਮਸ਼ੀਨ 'ਚ ਪਾ ਦਿੰਦੇ ਜੀ। ਇਹ ਫਿਰ ਬਾਹਰ ਡੰਪ ਕਰੀ ਦੀ ਜੀ। ਲਾਈਨ ਕਲੀਅਰ ਕਰਨ ਵਾਸਤੇ ਆਪਾਂ ਜੈਟਿੰਗ ਮਸ਼ੀਨ ਵਰਤਦੇ ਹਾਂ ਜੀ। ਜੈਟਿੰਗ ਮਸ਼ੀਨ ਨਾਲ ਸਾਰੀ ਲਾਈਨ ਕਲੀਅਰ ਹੋ ਕੇ ਆਉਂਦੀ ਹੈ ਜਮਾਂ 0 0, ਜਿਵੇਂ ਫਰੈਸ਼ ਨਿਊ ਲਾਈਨ ਪਾਈ ਹੁੰਦੀ ਹੈ, ਉਵੇਂ ਲਾਈਨ ਨਿਊ ਪਾ ਜਾਂਦੀ ਹੈ ਜੀ ਇੱਕ ਵਾਰੀ ਆਪਣੀ।
ਆਪਣਾ ਸ਼ੁਭ ਨਾਮ ਕੀ ਭਾਈ?
ਸੁਰਿੰਦਰ ਸਿੰਘ ਜੀ।
ਜਿਹੜੀਆਂ ਪਹਿਲਾਂ ਗੱਡੀਆਂ
ਤੁਹਾਡੀ ਕੰਪਨੀ?
ਬ੍ਰਾਈਟਵੇ ਇੰਜੀਨੀਅਰ ਟੈਂਡਰਿੰਗ।
ਜਿਹੜੀਆਂ ਪਹਿਲਾਂ ਗੱਡੀਆਂ ਸੀ, ਉਹ ਤੇ ਪ੍ਰੈਸ਼ਰ ਮਾਰਦੀਆਂ ਸੀ, ਜਿਹੜਾ ਸਮਾਨ ਸੀ ਸਾਰਾ ਅੱਗੇ ਨਿਕਲ ਜਾਂਦਾ ਸੀ।
ਉਹ ਅੱਗੇ ਨਿਕਲਣਾ, ਉਹ ਸੱਕ ਨਹੀਂ ਕਰ ਪਾ ਰਹੀਆਂ ਸੀ ਸਰ।
ਤੇ ਇਹਦੇ 'ਚ ਹਾਂ, ਤੇ ਇਹ ਸੱਕ ਕਰਕੇ ਇਹਦੇ 'ਚ ਪਾ ਤੇ ਗੰਦ ਸਾਰਾ।
ਤੇ ਬਾਕੀ ਇਹ ਸੱਕ ਕਰਕੇ ਨਿਊ ਟੈਕਨੋਲੋਜੀ ਦੇ 2025 ਦੀਆਂ ਲੇਟੈਸਟ ਮਸ਼ੀਨਾਂ ਆਈਆਂ ਜੀ। ਹਾਈ ਹਾਈ ਪ੍ਰੈਸ਼ਰ ਦੇ ਪੰਪ ਲੱਗੇ ਹੋਏ ਆ ਸਾਰੇ ਸਰ। ਜੋ ਵੀ ਲੇਟੈਸਟ ਪੰਪ ਆ, ਉਹ ਲੱਗੇ ਹੋਏ ਆ ਸਰ ਇਸ ਵਿੱਚ। ਇਸ ਤੋਂ ਬਾਅਦ ਕੁਝ ਵੀ ਨਹੀਂ ਆ ਰਿਹਾ।
ਸਰ, ਜਿਵੇਂ ਕਿ ਤੁਹਾਨੂੰ ਇਹਨਾਂ ਨੇ ਦੱਸਿਆ ਕਿ ਹਾਈ ਟੈਕ ਮਸ਼ੀਨਾਂ ਹੈਗੀਆਂ, ਸਾਡੀ ਨਗਰ ਨਿਗਮ ਨੂੰ, ਸਾਡੇ ਡਿਪਾਰਟਮੈਂਟ ਜਿਹੜਾ ਹੈਗਾ ਹੈੱਡ ਆਫਿਸ ਨੂੰ ਵੀ ਆਪਾਂ ਬੇਨਤੀ ਕਰਾਂਗੇ ਕਿ ਐਵੇਂ ਦੀ ਜਿਹੜੇ ਸ਼ਹਿਰ ਦੇ ਵਿਕਾਸ ਨੂੰ ਇੱਕ ਬਹੁਤ ਇੱਕ ਅਹਿਮ ਰੋਲ ਨਿਭਾਉਂਦੀਆਂ ਚੀਜ਼ਾਂ, ਇਹਨਾਂ ਨੂੰ ਅੱਗੇ ਲੈ ਕੇ ਆਓ।
ਮੈਂ ਅਨੁਰਾਧਾ ਮੈਮ,
ਮਸ਼ੀਨਾਂ ਵਾਲੇ ਜਿਹੜੇ ਚਾਹੇ ਜਿਹੜੀ ਵੀ ਕੰਪਨੀ ਹੈ, WhatsApp ਆਪਾਂ ਨਹੀਂ ਜਾਣਦੇ, ਜਿਹੜੀ ਇੱਕ ਬ੍ਰਾਈਟਵੇ ਕੰਪਨੀ ਹੈ ਜਾਂ ਕੋਈ ਹੋਰ WhatsApp ਜਿਹੜੀ ਕੰਪਨੀ ਆਉਣਗੀਆਂ, ਉਹਨਾਂ ਦੇ ਟੈਂਡਰ ਖੋਲ੍ਹੇ ਜਾਣ ਤਾਂ ਕਿ ਪਬਲਿਕ ਨੂੰ ਸਹੂਲਤਾਂ ਮਿਲਣ।
ਅਨੁਰਾਧਾ ਮੈਮ, ਤੁਸੀਂ ਕਾਉਂਸਲਰ ਹੋ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਵੇਰੇ ਉੱਠਦੀ ਹਾਂ ਜੀ, ਰੋਜ਼ ਸਭ ਤੋਂ ਪਹਿਲਾਂ ਹੀ ਫੋਨ ਸੁਣਦੀ ਹਾਂ ਜੀ ਕਿ ਇਹ ਸਾਡੀ ਅੱਜ ਆਹ ਲਾਈਨ ਬਲੌਕ ਹੈ। ਇਹ HMR line ਸਾਡੀ ਜੀ ਆਲਵੇਜ਼ ਜਦੋਂ ਦੀ 5 ਸਾਲ ਹੋ ਗਏ ਸਾਨੂੰ MC ਬਣਿਆ, ਉਸ ਤੋਂ ਪਹਿਲਾਂ ਦੀ ਪੁਰਾਣੇ ਕੋਈ 7 ਸਾਲ ਪੁਰਾਣਾ ਮੁਹਾਲੀ ਬਣਿਆ ਹੋਇਆ, ਉਦੋਂ ਦੀ ਚਲਦੀ ਆ ਰਹੀਆਂ ਪ੍ਰੋਬਲਮਸ ਇਹਦੀਆਂ। ਤੇ ਆਪਾਂ ਜਿੰਨਾ ਕੁ ਹੁੰਦਾ ਆਪਾਂ ਕਾਰਪੋਰੇਸ਼ਨ ਨੂੰ ਫੋਨ ਕਰਦੇ ਹਾਂ, ਹੈਲਥ ਡਿਪਾਰਟਮੈਂਟ ਨੂੰ ਫੋਨ ਕਰਦੇ ਹਾਂ, ਉਹ ਗੱਡੀਆਂ ਭੇਜ ਦਿੰਦੇ ਨੇ, ਲੇਕਿਨ ਪ੍ਰੋਬਲਮ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਹੈ, ਕਿਉਂਕਿ ਉਹ ਇੱਕ ਵਾਰੀ ਪ੍ਰੈਸ਼ਰ ਕਰ ਦਿੰਦੀ ਹੈ, ਅੱਗੇ ਚਲੇ ਜਾਂਦੀ ਚੀਜ਼, ਫਿਰ ਦੁਬਾਰਾ ਫਿਰ ਬਲੌਕ ਹੋ ਜਾਂਦੀ ਹੈ, ਫਿਰ ਸਾਨੂੰ ਮੰਗਾਉਣੀ ਪੈਂਦੀ ਹੈ, ਜਿਹਦੇ ਸਾਡੇ ਕਾਰਪੋਰੇਸ਼ਨ ਦਾ ਵੀ, ਹੈਲਥ ਡਿਪਾਰਟਮੈਂਟ ਦਾ ਵੀ ਬਹੁਤ ਪੈਸੇ ਦਾ ਵੇਸਟੇਜ ਹੁੰਦੀ ਹੈ। ਲੇਕਿਨ ਹਾਈ ਟੈਕਨੋਲੋਜੀ ਵਾਲੀ ਜਿਹੜੀ ਇਹ ਮਸ਼ੀਨਾਂ ਜਿਹੜੀ 2025 ਦੀ ਜਿਹੜੀ ਇਹਨਾਂ ਨੇ ਇਸ ਟੈਂਡਰ ਜਿਹੜਾ ਉਹਨਾਂ ਨੇ ਲਗਾਇਆ ਹੋਇਆ ਹੈ, ਇਹ ਜ਼ਰੂਰ ਪਾਸ ਹੋਣਾ ਚਾਹੀਦਾ ਹੈ। ਇਹਦੇ ਨਾਲ ਬਹੁਤ ਫਾਇਦੇ ਹੈ ਇਹਦੇ। ਇਹਦਾ ਡੈਮੋ ਸਾਡੇ ਅੱਜ 7 ਫੇਜ਼ ਦੇ ਵਿੱਚ ਆ ਕੇ ਦਿੱਤਾ ਜਾ ਰਿਹਾ ਹੈ। ਸਾਡੇ ਮੇਅਰ ਸਾਹਿਬ ਹੁਣੇ ਆਏ ਸੀ, ਉਹ ਵੀ ਸਾਰਾ ਦੇਖ ਕੇ ਗਏ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਮੈਂ ਇਸ ਨੂੰ ਜਲਦੀ ਜਲਦੀ ਵਰਕ ਆਰਡਰ ਇਹਨਾਂ ਨੂੰ ਦਿਲਵਾਵਾਂਗਾ।
ਔਰ ਆਉਣ ਵਾਲੇ ਸਮੇਂ ਵਿੱਚ ਅਸੀਂ ਚਾਵਲਾ ਨਰਸਿੰਗ ਹੋਮ ਤੋਂ ਲੈ ਕੇ ਚਾਵਲਾ ਪੈਟਰੋਲ ਪੰਪ ਜਿਹੜੀ ਹੈ ਫਲੋਵਰ ਮਾਰਕੀਟ ਹੈਗੀ ਹੈ, ਇੱਥੇ ਨਵੀਂ ਪਾਈਪਲਾਈਨ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਮੇਅਰ ਸਾਹਿਬ ਦਾ ਵੀ ਤੇ ਜਿਨ੍ਹਾਂ ਨੇ ਸਾਡੇ ਇਸ ਮੁੱਖ ਮੰਗ ਨੂੰ, ਪਬਲਿਕ ਦੀ ਮੁੱਖ ਮੰਗ ਨੂੰ ਧਿਆਨ ਰੱਖਿਆ ਤੇ ਪਬਲਿਕ ਹੈਲਥ ਡਿਪਾਰਟਮੈਂਟ ਤੇ ਨਗਰ ਨਿਗਮ ਦਾ ਕਿ ਜਿਹੜੀ ਇਸ ਨੂੰ ਕਰ ਰਹੇ ਹਾਂ।
15 ਜਾਂ 20 ਦਿਨ 'ਚ।
ਔਰ ਸਾਡੀ ਫਿਰ ਬੇਨਤੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੈ ਕਿ ਐਵੇਂ ਦੀ ਮਸ਼ੀਨਾਂ ਜਿਹੜੀਆਂ ਸ਼ਹਿਰ ਦੇ ਵਿਕਾਸ ਲਈ ਬਹੁਤ ਜ਼ਰੂਰੀ ਨੇ, ਉਹਨੂੰ ਅਮਲ 'ਚ ਲਿਆਂਦਾ ਜਾਵੇ, ਉਹਦਾ ਟੈਂਡਰ ਖੋਲ੍ਹੇ ਜਾਣ ਪਲੀਜ਼।
ਜਿਹੜੀ ਮਸ਼ੀਨਾਂ ਜਿਹੜਾ ਅਸੀਂ ਕੰਮ ਕਰਾ ਰਹੇ ਹਾਂ ਨਾ ਜਿਹੜਾ ਇਹਦਾ ਜੀ, ਇਹ ਕੰਮ ਦੇ ਨਾਲ ਸਾਨੂੰ ਕੀ ਹੋਏਗਾ, ਜਿਹੜਾ ਪੂਰਾ ਮੋਹਾਲੀ 60 ਸਾਲ ਦਾ ਜਿਹੜਾ ਬਲੌਕ ਹੈ, ਉਹਦੀ ਪ੍ਰੋਬਲਮ ਹਮੇਸ਼ਾ ਲਈ ਸੋਲਵ ਹੋ ਜਾਏਗੀ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।